ਨਮਸਕਾਰ ਜੀ, welcome Samana Today news. ਚੋਰੀ ਦੇ ਤਿੰਨ ਸਪਲੈਂਡਰ ਮੋਟਰਸਾਈਕਲ ਸਮੇਤ ਇੱਕ ਚੋਰ ਨੂੰ ਕੀਤਾ ਕਾਬੂ। ਸਿਟੀ ਪੁਲਿਸ ਦੇ ਅਧਿਕਾਰੀ ਪੂਰਨ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਮੋਟਰਸਾਈਕਲ ਚੋਰੀ ਹੋਣ ਦੀਆਂ ਵਾਰਦਾਤਾਂ ਵੱਧ ਰਹੀਆਂ ਸਨ। ਅੱਜ ਨਾਕੇਬੰਦੀ ਦੌਰਾਨ ਮੋਟਰਸਾਈਕਲ ਤੇ ਆ ਰਹੇ ਰਾਜੂ ਸਿੰਘ ਪੁੱਤਰ ਧੰਨਾ ਸਿੰਘ ਪਿੰਡ ਦੁਗਾਲ ਪਾਤੜਾਂ ਦਾ ਰਹਿਣ ਵਾਲਾ ਹੈ, ਜੋ ਕਿ ਨਸ਼ੇ ਦਾ ਆਦੀ ਹੈ। ਇਸ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਇਸ ਨੂੰ ਨਸ਼ੇ ਦੀ ਲਤ ਲੱਗੀ ਹੋਈ ਹੈ। ਇਹ ਇਕੱਲਾ ਹੀ ਮੋਟਰਸਾਈਕਲ ਚੋਰੀ ਕਰਕੇ ਵੇਚ ਦਿੰਦਾ ਸੀ। ਇਸ ਦੇ ਪਰਿਵਾਰ ਵੱਲੋਂ ਇਸ ਨੂੰ ਬੇਦਖਲ ਕੀਤਾ ਹੋਇਆ ਹੈ। ਇਹ ਲਹਿਰਾ ਗਾਗਾ, ਪਾਤੜਾਂ, ਸਮਾਣਾ ਆਦਿ ਤੋਂ ਚੋਰੀ ਦੀਆਂ ਵਾਰਦਾਤਾਂ ਕਰਦਾ ਸੀ। ਇਸ ਦੀ ਰਿਮਾਂਡ ਤੋਂ ਬਾਅਦ ਇਸ ਕੋਲੋਂ ਹੋਰ ਦੋ ਮੋਟਰਸਾਈਕਲ ਬਰਾਮਦ ਕੀਤੇ ਹਨ। ਮਾਮਲਾ ਦਰਜ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਇਹ ਦੋ ਜਿਹੜਾ ਦੋਸ਼ੀ ਅਸੀਂ ਫੜਿਆ ਹੈ, ਇਹਦਾ ਨਾਂ ਰਾਜੂ ਸਿੰਘ ਪੁੱਤਰ ਧੰਨਾ ਸਿੰਘ, ਪਿੰਡ ਛੋਟੀ ਦਗਾਲ ਪਾਤੜਾਂ ਦਾ ਰਹਿਣ ਵਾਲਾ ਹੈ। ਇਹ ਮਾਂ ਪਿਓ ਵੱਲੋਂ ਬੇਦਖਲ ਕਰ ਨਸ਼ੇ ਕਰਨ ਦਾ ਕਾਫੀ ਆਦੀ ਹੈ। ਇੱਥੇ ਦੋ ਹਜ਼ਾਰ ਅਠਾਰਾਂ 'ਚ ਇੱਕ ਥਾਣਾ ਜੀਆਰਪੀ ਬਠਿੰਡਾ ਮੁਕੱਦਮਾ ਦਰਜ ਹੋਇਆ ਸੀ ਮੋਬਾਈਲ ਚੋਰੀ ਦਾ। ਉਸ ਤੋਂ ਬਾਅਦ ਥਾਣਾ ਦਿੜਬਾ 'ਚ ਇਹਦੇ ਤੇ ਆ ਹੁਣੇ ਪਿਛਲੇ ਸਾਲ ਆਹ ਇਸੇ ਸਾਲ ਦੋ ਹਜ਼ਾਰ ਚੌਵੀ 'ਚ ਮੋਬਾਈਲ ਚੋਰੀ ਦਾ ਪਰਚਾ ਦਰਜ ਹੈ। ਥਾਣਾ ਮੂਨਕ ਵਿਖੇ ਮੁਕੱਦਮਾ ਦਰਜ ਹੈ। ਇਹ ਇੱਥੋਂ ਪਿਛਲੀ ਮਿਤੀ ਦਸ ਸੱਤ ਨੂੰ ਅ, ਖੀਵਾ ਪਲਾਜ਼ੇ ਦੇ ਸਾਹਮਣੇ ਹਰਿੰਦਰ ਸਿੰਘ ਮਵੀ ਕਲਾਂ ਦਾ ਮਦਈ ਹੈ, ਉਹਦਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਸੀ। ਤੇ ਇਹਨੂੰ ਮੇਰੇ ਨਾਲ ਦੇ ਸਾਥੀ ਹੌਲਦਾਰ ਅ, ਜਗਦੀਪ ਸਿੰਘ ਨੇ ਅ, ਪਰਸੋਂ ਉਹਨੂੰ ਸਹਿਜਪੁਰਾ ਚੌਂਕ ਤੋਂ ਮੁਗਰੀ ਤੇ ਫੜਿਆ ਸੀ। ਦੌਰਾਨੇ ਪੁੱਛਗਿੱਛ ਤੇ ਦੌਰਾਨੇ ਪੁਲਿਸ ਰਿਮਾਂਡ ਇਹਦਾ ਅਸੀਂ ਪਹਿਲਾਂ ਵੀ ਇੱਕ ਦਿਨ ਦਾ ਰਿਮਾਂਡ ਲਿਆ ਸੀ ਤੇ ਕੱਲ੍ਹ ਫਿਰ ਲਿਆ ਸੀ। ਇਹਦੇ ਕੋਲ ਹੁਣ ਅ, ਮਦਈ ਤੋਂ ਇਲਾਵਾ, ਮਦਈ ਦੇ ਮੋਟਰਸਾਈਕਲ ਤੋਂ ਇਲਾਵਾ ਤਿੰਨ ਮੋਟਰਸਾਈਕਲ ਹੋਰ ਮਿਲ ਗਏ ਨੇ। ਤਿੰਨ ਮੋਟਰਸਾਈਕਲ ਮਿਲੇ ਨੇ ਜਿਹੜੇ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਨੇ, ਸਪਲੈਂਡਰ ਪਾਤੜਾਂ ਏਰੀਆ ਚੋਂ, ਲਹਿਰਾ ਗਾਗਾ ਤੋਂ, ਤੇ ਉਹ ਅਸੀਂ ਬਰਾਮਦ ਕਰਾ ਲਏ ਨੇ।